ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਅਸੀਂ ਜਾ ਰਹੇ ਹਾਂ ਦੁਕਾਨ ਦਾ ਸਮਾਨ ਸਮੂਨ ਲੈਣ ਵਾਸਤੇ। ਹਾਂਜੀ ਯਾਰ ਫਤਿਹ। ਲਓ ਜੀ, ਆਪਾਂ ਚੱਲੇ ਆਂ। ਹਰਫਤਿਹ ਸਿੰਘ ਵੀ ਹੋ ਗਿਆ ਰੈਡੀ। ਗਰਮੀ ਬੜੀ, ਅੱਜ ਮੌਸਮ ਥੋੜਾ ਠੀਕ ਹੈ, ਹਨਾ? ਕਿਵੇਂ ਹੋ ਚੁੱਕੇ ਰੈਡੀ। ਹਾਂਜੀ ਦੋਸਤੋ, ਚੱਲੀਏ, ਚਲੋ। ਚਲੋ। ਅਭੀ ਅੱਜ ਮੌਸਮ ਬੜਾ ਸੋਹਣਾ ਹੋਇਆ ਪਿਆ, ਠੰਡਾ ਠਾਰ ਮੌਸਮ, ਹਵਾ ਵੀ ਬੜੀ ਚੱਲਦੀ ਪਈ ਹੈ। ਯਾਰ ਫਤਿਹ, ਕਿੰਨੀ ਸੋਹਣੀ ਹਵਾ ਚੱਲਣ ਡਈ ਆ। ਆਹੋ, ਮੀਂਹ ਪੈ ਗਿਆ ਥੋੜਾ ਬਹੁਤ ਸਵੇਰ ਦਾ। ਆਪਾਂ ਚੱਲੇ ਆਂ, ਤਿਆਰੀ ਸ਼ਿਆਰੀ ਆਪਣੀ ਹੋ ਗਈ।
ਡੈਡੀ ਜੀ ਨੂੰ ਹੁਣ ਮਿਲਣ ਚੱਲੇ ਆ ਪਲਾਟ 'ਚ। ਬਾਈਕ ਤੇ ਲੱਗੀ ਹੋਈ, ਪਤਾ ਨਹੀਂ ਹੁਣ ਇਹ ਆਪ ਕਿੱਥੇ। ਸਾਹਮਣੇ ਤੇ ਲੱਭਣ ਨਹੀਂ ਡਏ। ਹੈ ਨਹੀਂ ਕਿੱਥੇ ਡੈਡੀ ਜੀ, ਕਿਤੇ ਗਏ ਆ। ਸਾਹਮਣੇ ਤੇ ਲੱਭਦੇ ਨਹੀਂ ਪਏ।
ਓਏ।
ਤੇ
ਓਏ।
ਉਹ ਪਤਾ ਨਹੀਂ ਕੀ ਮੀਂਹ, ਆਹ ਮੁੰਡੇ ਦੇ ਛਿੱਟਾਂ ਪੈਣ ਡੀਆਂ ਜੀ।
ਓਏ ਹੋਏ।
ਡੈਡੀ ਉਹ ਲੱਗੇ ਸਾਹਮਣੇ, ਉਹ ਦੇਖੋ, ਜਗ੍ਹਾ ਨੀਵੀਂ ਹੈ ਨਾ, ਉੱਥੇ ਲੁਕੇ ਆ। ਲੁਕੇ ਕੀ ਕੰਮ ਕਰਦੇ ਪਏ। ਪਾਪਾ, ਡੈਡੀ, ਸਤਿ ਸ੍ਰੀ ਅਕਾਲ। ਕੀ ਹਾਲ ਜੀ?
ਵਧੀਆ।
ਅਸੀਂ ਆਖਿਆ ਮਿਲ ਆਈਏ ਅੱਜ ਡੈਡੀ ਨੂੰ।
ਹੋਰ ਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਘਰੇ ਠੀਕ ਸਾਰੇ?
ਠੀਕ ਹੈ, ਵਧੀਆ। ਠੀਕ ਠਾਕ। ਹੋਰ ਦੁਕਾਨ ਤੇ ਚੱਲੇ?
ਨਹੀਂ।
ਅੱਜ ਠੰਡਾ ਮੌਸਮ ਹੋਏ ਦਾ, ਫਿਰ ਔਖਾ ਹੋ ਜਾਂਦਾ ਨਾ।
ਸਾਰੇ ਕੰਮ। ਲੈ ਵੀ ਆਪਾਂ ਚੱਲ ਪਏ ਆਂ ਘਰੋਂ ਤੇ ਬਾਰਿਸ਼ ਕਰੋ ਚੈੱਕ। ਓਏ ਹੋਏ ਹੋਏ, ਬਾਰਿਸ਼ ਆ ਤੇ ਬਹਿ ਜਾ ਬਹਿ ਜਾ ਕਰਾਉਣ ਡਈ ਬਾਰਿਸ਼। ਵੇਖੋ, ਮੌਸਮ ਠੰਡਾ ਹੋ ਗਿਆ ਅੱਜ। ਹਰਫਤਿਹ ਇੱਧਰ ਦਸਤਾਰ ਬੰਨ੍ਹਣ ਡਿਆ ਹੈ। ਕਿੱਥੇ ਚੱਲਿਆ ਬਾਊ, ਕਿੱਥੇ ਚੱਲਿਆ? ਆ ਫਾਸਟੈਗ ਜਿਹਾ ਬਣਵਾਇਆ ਵਾ। ਕਦੀ ਆਪਾਂ ਲਾਇਆ ਸੀ ਪਹਿਲਾਂ, ਉਹ ਖਰਾਬ ਹੋ ਗਿਆ, ਉਹ ਚੱਕਣ ਡਿਆ, ਪਤਾ ਨਹੀਂ ਕੀ ਗੱਲ ਹੋ ਗਈ, ਹੁਣ ਨਵਾਂ ਬਣਵਾਇਆ ਫਾਸਟੈਗ। ਤੇ ਹੁਣ ਲਾਵਾਂਗੇ ਇੱਥੇ ਗੱਡੀ ਦੇ ਉੱਪਰ। ਅਭੀ ਹਰਫਤਿਹ ਲੱਗੇ ਕਾਰਟੂਨ ਜੇ ਸੁਣਨ ਡਿਆ ਮੱਠਾ ਮੱਠਾ ਜਿਹਾ ਕੰਮ। ਅਭੀ ਕਰੋ ਚੈੱਕ ਲੋਕੇਸ਼ਨ, ਕਿੱਥੇ ਪਹੁੰਚੇ ਆਪਾਂ, ਕਮੈਂਟਾਂ 'ਚ ਦੱਸਿਓ ਲੋਕੇਸ਼ਨ ਕਿੱਥੇ ਦੀ। ਫਤਿਹ ਕੀ ਗੱਲ ਕਰਦਾ ਸੀ? ਹੈਂ ਫਤਿਹ ਓਏ, ਦੱਸੋ।
ਦੱਸੋ ਕੀ ਗੱਲ ਕਰدا ਫਤਿਹ? ਨਹੀਂ ਗੱਲ ਕਰਨੀ? ਇੱਧਰ ਵੇਖ ਫਤਿਹ।
ਇੱਧਰ ਵੇਖੋ।
ਇੱਧਰ। ਨਾ, ਉਹਦਾ ਧਿਆਨ ਨਹੀਂ ਹੈਗਾ। ਕਿੱਥੇ ਆਇਆ ਸੀ? ਲਓ ਫਤਿਹ, ਲੱਸੀ, ਲੱਸੀ ਪੀਓ ਥੋੜ੍ਹੀ ਥੋੜ੍ਹੀ। ਦੇ ਦੇ ਮੱਖਣ ਦੇ। ਪੀਓ। ਹੋ ਪੀਓ, ਹੋ ਪੀਓ, ਲੱਸੀ ਪੀ ਲਓ। ਲੈ ਵੀ ਜਾ ਰਹੇ ਹਾਂ ਆਪਾਂ ਹਰਫਤਿਹ ਸਿੰਘ ਆਟੋ 'ਚ। ਸਾਰੇ ਜਣੇ ਬੈਠੇ ਆਪਾਂ। ਹਰਫਤਿਹ ਸਿੰਘ ਇੱਧਰ। ਫਤਿਹ, ਫਤਿਹ ਓਏ। ਨਾ ਜੀ, ਇਹ ਝੂਟੇ ਲੈਣ ਡਿਆ ਬਸ, ਬਹਿ ਕੇ ਨਜ਼ਾਰੇ ਲੈਣ ਡਿਆ। ਯਾਰ ਫਤਿਹ ਜੀ, ਕਿੱਧਰ ਵੇਖਣ ਡਏ ਜੇ? ਹਰਫਤਿਹ ਕਿੱਧਰ ਵੇਖਣ ਡਿਆ? ਇੱਧਰ ਵੇਖ ਮੇਰਾ ਪੁੱਤ। Hello, hello, hello. ਨਾ ਵੀ ਨਾ, ਧਿਆਨ ਹੀ ਸੂਟਾਂ ਵੱਲ ਵਾ ਸਾਰਿਆਂ ਦਾ ਤੇ। ਸਾਰਿਆਂ ਦਾ ਸੂਟਾਂ ਵੱਲ ਹੀ ਧਿਆਨ। ਫਤਿਹ ਉਹ ਵੇਖ, ਹਾਥੀ ਵੇਖ ਕਿੱਥੇ ਚੜ੍ਹਾਇਆ ਉਹਨਾਂ ਨੇ, ਵੇਖੋ ਵੀ। ਲੱਭਣ ਨਹੀਂ ਡਿਆ ਹਾਥੀ। ਉਹ ਹਾਥੀ, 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 ਹਾਥੀ ਵੇਖ ਲਿਆ ਮੇਰੇ ਬਾਊ ਨੇ। ਜਾ ਰਹੇ ਘਰ ਨੂੰ ਵਾਪਸ, ਟਾਈਮ ਹੋ ਚੁੱਕਾ 8:15 ਦਾ। ਮੈਂ, ਕਿਰਨ ਤੇ ਹਰਫਤਿਹ ਘਰ ਜਾ ਰਹੇ ਤੇ ਰੋਟੀ ਰਾਟੀ ਦੀ ਭੁੱਖ ਭੱਖ ਲੱਗ ਗਈ, ਨਾਲੇ ਹਰਫਤਿਹ ਦੁੱਧ ਵੀ ਗਰਮ ਕਰਾਉਣ ਵਾਲਾ ਵਾ। ਤੇ ਮੈਂ ਕਿਹਾ ਚਲੋ ਵੀ ਕਰਾ ਲੈਂਦੇ ਆ ਤੇ ਨਾਲੇ ਚਾਹ ਘੁੱਟ ਪੀ ਜਾਂਦੇ ਆ। ਫਿਰ ਰੋਟੀ ਰਾਟੀ ਖਾ ਲਈ, ਫਿਰ ਚਾਹ ਪੀ ਕੇ ਫਿਰ ਚੱਲਦੇ ਆ। ਹਨੇਰਾ ਹੋ ਜਾਣਾ, 9 ਵੱਜਣੇ, 9:30 ਘਰ ਜਾਂਦੇ ਆ, ਕਿੱਥੇ ਕਿੰਨੇ ਬਣਾਉਂਦੀ ਰਹੂਗੀ ਰੋਟੀ। ਚਲੋ ਫਿਰ ਚੱਲੀਏ। ਲੈ ਵੀ ਇੱਥੇ ਆਪਾਂ ਰੁਕੇ ਆ ਤੇ ਖਾਈਏ ਰੋਟੀ ਰਾਟੀ। ਗੱਡੀ ਆਪਾਂ ਕਰਤੀ ਪਾਰਕਿੰਗ ਇੱਧਰ। ਫਤਿਹ, ਕੀ ਖਾਣਾ ਬਾਊ ਨੇ? ਨਾ ਕਰੋ ਚੈੱਕ। ਚਲ ਆ ਚਲੇ ਕਿ ਨਾ ਆ ਜਾਏਗਾ ਫਤਿਹ? ਲੈ ਵੀ ਕਿਰਨ ਲੱਗੇ ਆਰਡਰ ਕਰਨ।
ਪੀ ਲਈ।
ਹਰਫਤਿਹ, ਕੀ ਖਾਣਾ ਮੇਰੇ ਪੁੱਤ ਨੇ? ਕਿਰਨ, ਕੀ ਕੀਤਾ ਆਰਡਰ? ਦਾਲ ਕੀਤੀ ਆ ਤੇ ਨਾਲ ਦਹੀਂ ਕਰਤਾ। ਬਸ ਫਤਿਹ ਵਾਸਤੇ ਦੁੱਧ ਲਿਆਂਦਾ ਆਪਾਂ। ਫਤਿਹ ਵਾਸਤੇ ਦੁੱਧ ਠੰਡਾ ਹੋਣ ਡਿਆ ਇੱਧਰ। ਬਾਅਦ ਵਿੱਚ ਚਾਹ ਪੀਂਦੇ ਆ, ਮੁੱਛ ਮਰੋੜ ਚਾਹ, ਝੱਗ ਵਾਲੀ ਲੱਸੀ। ਲੈ ਵੀ ਆਪਣੀ ਆ ਚੁੱਕੀ ਰੋਟੀ, ਦਾਲ।
ਇੱਧਰ ਵੇਖੋ।
ਲੈ, ਉਹ ਰੋਟੀ ਨਾਲ ਖੇਡਣ ਡਿਆ। ਉਹਨੇ ਮੂੰਹ 'ਚ ਫਸਾ ਲੈਣੀ, ਹੁਣ ਨਿੱਕੀ ਨਿੱਕੀ ਬੁਰਕੀ ਦੇ ਦੇਣੀ ਉਹਦੇ। ਆ ਜਾਓ, ਛਕ ਲਓ ਤੁਸੀਂ ਪ੍ਰਸ਼ਾਦਾ ਪਾਣੀ। ਲਓ ਜੀ, ਲੰਗਰ ਪਾਣੀ ਛਕ ਲਿਆ, ਹੁਣ ਚੱਲੇ ਆਪਾਂ, ਆਪਣੀ ਤਿਆਰੀ ਹੋ ਗਈ ਜਾਣ ਦੀ। ਤੇ ਆਪਾਂ ਖਲੋਤੇ ਇੱਧਰ ਢਾਬੇ ਤੇ, ਰੋਟੀ ਪਾਣੀ ਆਪਣਾ ਹੋ ਗਿਆ। ਚਲੋ ਵੀ ਚੱਲੀਏ ਹੁਣ ਘਰ ਨੂੰ ਵਾਪਸ, ਮਿਲਦੇ ਆ ਫਿਰ। ਹੋ ਚੁੱਕਾ 10:30, 11 ਦਾ ਤੇ ਪਹੁੰਚ ਗਏ ਆ ਘਰ। ਚਲੋ ਮਿਲਦੇ ਆ ਫਿਰ ਸਵੇਰੇ ਨਵੀਂ ਵੀਡੀਓ ਨਾਲ।
ਲੈ ਵੀ ਕਿੰਨੇ ਦਿਨਾਂ ਬਾਅਦ ਪਹੁੰਚੇ ਆਂ ਦੁਕਾਨ ਤੇ। ਤੇ ਇੱਧਰ ਆ ਚੁੱਕੀਆਂ ਫਰਾਕਾਂ, ਕਰੋ ਚੈੱਕ। ਔਰਗੈਂਜ਼ਾ ਕੱਪੜੇ ਦੀ ਫਰਾਕਾਂ ਆ ਚੁੱਕੀਆਂ, ਸਾਈਜ਼ ਮਿਲ ਜਾਣਗੇ ਤੁਹਾਨੂੰ ਸਾਰੇ। ਕਲਰ ਕਰੋ ਚੈੱਕ ਤੁਸੀਂ, ਕਿੰਨੇ ਕਿੰਨੇ ਘੈਂਟ ਕਲਰ ਆ ਗਏ। ਆਹ ਦੇਖੋ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ, M, L, XL, XXL ਤੱਕ ਮਿਲ ਜਾਣਗੇ ਸਾਈਜ਼ ਤੁਹਾਨੂੰ। ਆਹ ਬਲੈਕ ਦੀ ਬੜੀ ਡਿਮਾਂਡ ਸੀ, ਬਲੈਕ ਬਹੁਤ ਮੰਗਦੀਆਂ ਭੈਣਾਂ। ਆਹ ਵੇਖੋ, ਬਲੈਕ ਦੇ ਵਿੱਚ ਆ ਚੁੱਕੇ ਆ, ਕਾਫੀ ਆ ਚੁੱਕੇ ਆ ਸਟਾਕ ਸਾਡੇ ਕੋਲ ਬਲੈਕ ਦੇ ਵਿੱਚ ਵੀ। ਤੇ ਆਹ ਆ ਚੁੱਕੇ ਸਾਡੇ ਕੋਲ ਚਿਕਨ ਦੀ ਕਢਾਈ ਵਾਲੇ ਕੁੜਤੇ ਆ ਚੁੱਕੇ ਆ, ਕਲਰ ਮਿਲ ਜਾਣਗੇ ਸਾਰੇ। ਸ਼ਾਰਟ ਵੀ ਆ ਗਏ ਤੇ ਲੌਂਗ ਵੀ ਆ ਚੁੱਕੇ ਆ। ਤੇ ਹਰਫਤਿਹ ਰੋਣ ਡਿਆ ਇੱਧਰ। ਆਹ ਪਜਾਮੇ ਆ ਚੁੱਕੇ ਪੌਕਟਾਂ ਵਾਲੇ। ਆਹ ਦੇਖੋ। ਚਲੋ ਫਿਰ ਮਿਲਦੇ ਤੁਹਾਨੂੰ ਠਹਿਰ ਕੇ ਦੁਕਾਨ ਦਕੂਨ ਤੇ। ਕਿੰਨੇ ਦਿਨਾਂ ਬਾਅਦ ਅੱਜ ਆਏ ਆ। ਕਿਰਨ ਆਉਂਦੀ ਰਹੀ ਵੈਸੇ, ਮੈਂ ਤੇ ਅੱਜ 5-6 ਦਿਨਾਂ ਬਾਅਦ ਆਇਆ ਵੈਸੇ। ਫਤਿਹ, ਹਾਂਜੀ, ਕਿੱਥੇ ਗਿਆ ਸੀ ਅੱਜ? ਅੱਜ ਤੂੰ ਇੱਥੇ ਆਇਆ ਨਹੀਂ, ਕਿੱਥੇ ਘੁੰਮੀ ਕਰਨ ਗਿਆ ਸੀ? ਹੈਂ? ਦੱਸੋ, ਕਿੱਥੇ ਘੁੰਮੀ ਕੀਤੀ, ਕਿੱਥੇ? ਕਿੱਥੇ ਘੁੰਮੀ ਕੀਤੀ? ਕਿੱਥੇ ਘੁੰਮੀ ਕੀਤੀ, ਕਿੱਥੇ? ਦੱਸੋ, ਦੱਸੋ। ਹਾਂ, ਕੀ ਹੋ? ਹਾਂ, ਕੀ ਖਾਣਾ ਬਾਊ ਨੇ? ਕੀ ਖਾਣਾ ਮੇਰੇ ਸੋਨੇ ਨੇ, ਹੀਰੇ ਨੇ?
ਕੀ ਖਾਣਾ ਮੇਰੇ ਸੋਹਣੇ ਪੁੱਤ ਨੇ? ਕੀ ਖਾਣਾ ਵਾ ਦੱਸੋ? ਕੀ ਖਾਣਾ ਵਾ? ਕੀ ਖਾਣਾ ਦੱਸੋ? ਕੀ ਮੰਗਾਈਏ? ਉਹ ਮੰਮੀ ਆਰਡਰ ਲੱਗੀ ਕਰਨਾ, ਉਹ ਮੰਮੀ ਆਰਡਰ ਲੱਗੀ ਕਰਨ। ਕੀ ਖਾਣਾ? ਜਲਦੀ ਬੋਲੋ, ਜਲਦੀ ਜਲਦੀ ਬੋਲੋ, ਜਲਦੀ।
ਫਿਰ ਤੇ ਆਉਣਾ ਹੀ ਨਹੀਂ ਲੱਗਦਾ।
ਕਿਉਂ? ਗੱਲਾਂ ਕਦੋਂ ਕਰਨੀਆਂ? ਗੱਲਾਂ ਕਦੋਂ ਕਰਨੀਆਂ ਗੱਲਾਂ? ਹੈਂ, ਗੱਲਾਂ ਕਦੋਂ ਕਰਨੀਆਂ ਦੱਸੋ? ਜਾ ਹੱਥ ਫੜਾਓ, ਹੱਥ ਫੜਾਓ, ਹੱਥ ਫੜਾਓ, ਹੱਥ ਫੜਾਓ। ਨਹੀਂ ਫੜਾਉਣਾ ਹੱਥ। ਗੁਰੂ ਜੀ ਸਤਨਾਮ, ਕਹਿ ਵਾਹਿਗੁਰੂ ਜੀ ਸਤਨਾਮ। ਸਵੇਰੇ ਪੱਗ ਬੰਨ੍ਹ ਕੇ ਆਉਣੀ ਤੂੰ ਦੁਕਾਨ ਤੇ, ਚੰਗਾ? ਫਤਿਹ, ਸਵੇਰੇ ਪੱਗ ਬੰਨ੍ਹਣੀ ਹੈ ਨਾ? ਕੀ ਪੱਗ ਸੋਹਣੀ ਸੋਹਣੀ ਦਸਤਾਰ ਬੰਨਾਂਗੇ, ਸੋਹਣੀ ਦਸਤਾਰ, ਸੋਹਣੀ ਦਸਤਾਰ, ਸੋਹਣੀ ਦਸਤਾਰ ਬੰਨਾਂਗੇ, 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 ਬੰਨਾਂਗੇ।
ਰੋਂਦਾ ਬਹੁਤ ਵਾ।
ਕੀ ਕਰਦਾ ਏ ਓਏ? ਸਿਰ ਮਾਰਦਾ। ਕਿੱਧਰ ਨੂੰ ਹੋਣ ਡਿਆ ਵਾਂ? ਚੱਲ ਚੱਲ, ਇੱਥੇ ਇੱਥੇ ਖਲੋ ਜਾ, ਲੋ ਖਲੋ। ਲੈ ਵੀ ਦੁਕਾਨ ਕਰਤੀ ਕਲੋਜ਼ ਤੇ ਚੱਲ ਪਿਆ ਹੁਣ। ਤੇ ਮੈਂ ਹੁਣ ਨਾ ਅਸਲ 'ਚ ਆਪਣੀ ਥੋੜ੍ਹੀ ਦਵਾਈ ਲਿਆਉਣੀ, ਕਿਉਂਕਿ ਮੇਰੇ ਨਾ ਪੈਰਾਂ ਦੇ ਰੈਸ਼ਿਸ਼ ਹੋ ਗਏ ਬਹੁਤ ਜ਼ਿਆਦਾ। ਉਹ ਪਤਾ ਨਹੀਂ ਕੀ ਗੱਲ ਹੋ ਗਈ, ਇਨਫੈਕਸ਼ਨ ਜਿਹੀ ਹੋ ਗਈ ਹੈ ਪੈਰਾਂ ਨੂੰ। ਤੇ ਮੈਂ ਬੂਟ ਬਾਟ ਪਾ ਕੇ, ਗਰਮੀ ਦੇ ਕਾਰਨ ਹੋ ਗਈ, ਕਿੱਦਾਂ ਹੋ ਗਈ ਹੈ, ਬਹੁਤ ਮਤਲਬ ਖਾਰਸ਼ ਬੜੀ ਹੁੰਦੀ ਹੈ ਤੇ ਮਤਲਬ ਪੈਰਾਂ ਦੇ ਨਾ ਸਕਿਨ ਤੇ, ਸਕਿਨ ਬੜੀ ਰੈੱਡ ਜਿਹੀ ਹੋ ਗਈ ਹੈ। ਤੇ ਆਪਣੀ ਮੈਡੀਸਨ ਲਿਆਉਣੀ ਹੈ ਤੇ ਨਾਲੇ ਹਰਫਤਿਹ ਦੀ ਵੀ ਲੈ ਕੇ ਆਉਣੀ ਹੈ। ਤੇ ਮੈਂ ਤੇ ਕਿਰਨ ਚੱਲ ਪਏ ਦੁਕਾਨ ਤੋਂ ਛੁੱਟੀ ਕਰਕੇ। ਪਹਿਲਾਂ ਆਪਣੀ ਮੈਡੀਸਨ ਲਵਾਂਗੇ, ਫਿਰ ਹਰਫਤਿਹ ਦੀ, ਤੇ ਫਿਰ ਚੱਲਦੇ ਆਂ ਘਰ। ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਇੱਥੇ ਬਣ ਡਿਆ ਵਾ ਨਵਾਂ ਚੌਂਕ। ਪਹਿਲਾਂ ਉਦਾਂ ਹੀ ਫੁਹਾਰਾ ਚੌਂਕ ਹੁੰਦਾ ਸੀ, ਹੁਣ ਬੜਾ ਵਧੀਆ ਗੇਟ ਜਿਹਾ ਬਣਾ ਤਾ ਚੌਂਕ। ਲੈ ਵੀ ਆਪਾਂ ਆਏ ਲਵ ਚੌਂਕ। ਇੱਧਰ ਸਕਿਨ ਵਾਲਾ ਡਾਕਟਰ ਹੈਗਾ ਉਹ ਸਾਹਮਣੇ, ਉੱਧਰ ਜਾਣਾ ਆਪਾਂ। ਆਜੋ, ਆਜੋ ਆਰਾਮ।
ਫਤਿਹ ਵੇ ਕਿੰਨਾ ਖੁਸ਼।
ਹਰਫਤਿਹ, ਉਹ ਵੇਖ, ਉੱਧਰ ਵੇਖ ਨਾ। ਇਸੇ ਚੱਕਰ 'ਚ ਮੈਂ ਚੱਪਲ ਪਾਈ ਆ। ਵੇਖੋ, ਪਹੁੰਚ ਗਏ ਡਾਕਟਰ ਕੋਲ। ਲੈ ਵੀ ਬੈਠ ਗਏ ਆ, ਵੇਟ ਕਰਦੇ ਪਏ ਆ। ਹਰਫਤਿਹ, ਇੱਧਰ ਕਿੱਥੇ ਆ? ਪਤਾ ਹੈ ਕੁਛ? ਚੱਲ ਪਏ ਆ ਤੇ ਹੁਣ ਮੈਡੀਸਨ ਲੈ ਲਈਏ ਹਰਫਤਿਹ ਦੀ, ਆਪਣੀ ਲੈ ਲਈ ਆ ਮੈਂ। ਤੇ ਉਹ ਕਹਿੰਦੇ ਇਨਫੈਕਸ਼ਨ ਜਿਹੀ ਹੋ ਗਈ ਹੈ, ਜ਼ਿਆਦਾਤਰ ਬੂਟ ਵੀ ਪਾ ਕੇ ਰੱਖੀ ਆ, ਤਾਂ ਕਰਕੇ ਉਹ ਰੈਡਨੈਸ ਵੀ ਜ਼ਿਆਦਾ ਹੋ ਗਈ। ਕਹਿੰਦੇ ਹੁਣ ਹਫ਼ਤਾ ਕੁ ਬੂਟ ਨਹੀਂ ਪਾਉਣੇ ਤੁਸੀਂ, ਚੱਪਲ ਚੁੱਪਲ ਹੀ ਸਲੀਪਰ ਪਾ ਕੇ ਰੱਖਣੇ। ਚਲੋ ਮਿਲਦੇ ਆ ਫਿਰ। ਹਾਂਜੀ, ਉੱਥੇ ਟੀਕਾ ਲੱਗਣਾ ਵਾ ਫਤਿਹ, ਟੀਕਾ ਲੱਗਣਾ, ਟੀਕਾ ਉੱਥੇ।
ਹੁਣ ਆਏ ਆ ਸ਼ਾਸਤਰੀ ਨਗਰ ਹਰਫਤਿਹ ਦੀ ਮੈਡੀਸਨ ਲੈਣ ਵਾਸਤੇ। ਹਰਫਤਿਹ, ਹਨੇਰਾ ਹੋ ਗਿਆ। ਚਲੋ। ਲੈ ਵੀ ਹਰਫਤਿਹ ਦੀ ਮੈਡੀਸਨ ਲੈ ਲਈ ਆ, ਹੁਣ ਚੱਲੇ ਆ। ਹਾਂਜੀ, ਟੀਕਾ ਲਾਇਆ ਡਾਕਟਰ ਨੇ? ਨਹੀਂ ਲਾਇਆ? ਚਲੋ ਵੀ ਚੱਲੀਏ, ਟਾਈਮ ਹੋ ਚੁੱਕਾ 8:15 ਦਾ। ਤੇ ਹੁਣ ਇੱਕ ਲੈਣੀ ਆ ਕੈਟਲ, ਹਨਾ? ਕੈਟਲ ਲੈਣੀ ਆ ਨਾ ਇੱਕ, ਤੇ ਫਿਰ ਚੱਲੀਏ। ਉਹ ਕੈਟਲ ਨਾ ਆਪਣੀ ਖਰਾਬ ਹੋ ਗਈ ਹੈ, ਜਿਵੇਂ ਪਾਣੀ ਗਰਮ ਕਰਨ ਵਾਲੀ, ਤੇ ਉਹ ਲੈ ਚੱਲੇ, ਕਿਉਂਕਿ ਉਹ ਹਰਫਤਿਹ ਦੀ ਹੈ। ਸਾਡੀ ਥੋੜ੍ਹਾ ਹਰਫਤਿਹ ਦੀ ਕੈਟਲ ਆ ਉਹ, ਕਿਉਂਕਿ ਉਹਨੂੰ ਪਾਣੀ ਪੂਣੀ ਗਰਮ ਕਰਕੇ
ਵਧੀਆ ਲਿਓ ਨਾ, ਸਟੀਲ ਦੀ, ਜਿਵੇਂ ਮੁੱਠੀ ਹੋਵੇ ਉਹਦੀ।
ਅੱਗੇ ਵਧੀਆ ਲਈ, ਪਰ ਉਹਦੀ ਮੁੱਠੀ ਨਿਕਲ ਨੁਕਲ ਗਈ ਕਿਸੇ ਪਾਸੇ ਨਾ, ਇਲੈਕਟ੍ਰੀਕਲ ਜਿਹੜੀ ਹੁੰਦੀ ਹੈ ਕੈਟਲ, ਹਨਾ। ਚਲੋ ਚੱਲੀਏ।
ਹੁਣ ਸਿੱਧਾ।
ਤੇ ਹੁਣ ਆਇਆ ਕੈਟਲ ਲੈਣ ਵਾਸਤੇ ਤੇ ਦੁਕਾਨ ਤੋਂ। ਆਹ ਵੇਖੋ। ਮੈਂ ਤੇ ਹਰਫਤਿਹ ਵੇਖਾਂ ਕੈਟਲ, ਇਸ ਤਰ੍ਹਾਂ ਦੀ ਕੈਟਲ ਆ। ਕੈਟਲ ਵੇਖਣ ਡਏ। ਸਹੀ? ਤੂੰ ਵੀ ਐਂ ਕਰਨ ਡਿਆ ਵਾ, ਹੈਂ? ਪਾਣੀ ਪਾ ਕੇ ਚਲੋ ਚੈੱਕ ਕਰਦੀ ਹੈ। ਇਹ ਵੀ ਸਹੀ ਰਹਿਣਾ।
ਬਲੈਕ ਠੀਕ ਹੈ।
ਹੈਂ?
ਬਲੈਕ ਠੀਕ।
ਚਲੋ। ਚਲੋ ਠੀਕ ਆ, ਪਹੁੰਚ ਗਏ ਆਪਾਂ ਘਰ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਇੱਧਰ ਸਾਡੀ ਲੜਾਈ ਹੋ ਗਈ ਇੱਕ ਵਾਰੀ, ਹੋ ਨਹੀਂ ਗਈ? ਹਾਂ, ਦੁੱਧ ਗਰਮ ਹੋਣ ਡਿਆ ਇੱਧਰ ਕਾਕੇ ਦਾ।
ਕਾਕੇ ਦਾ ਬੜਾ ਫਿਕਰ ਹੋ, ਮੇਰਾ ਫਿਕਰ। ਹਾਂਜੀ।